ਇਹ ਬਾਈ 61500 ਦੀ ਵਹਿੜ ਦੇਵਾਂਗੇ, ਬਾਹਰ ਚੋਂ 500 ਛੋੜ ਕਰ ਦਾਂਗੇ।
ਲਓ ਵੀ ਮਿੱਤਰੋ।
ਜੀ ਪਾਹੋ ਚਾਰੇ ਥਣਾਂ ਸ਼ਹਿਦ ਵਰਗਾ ਲੈ।
ਬਿਲਕੁਲ ਬਿਲਕੁਲ ਬਾਈ, ਆਹ ਦੇਖ ਲਓ ਤੁਸੀਂ।
ਥਣਾਂ ਦੀ ਵੀਡੀਓ ਦੇ ਵਿੱਚ ਹੀ ਚੈੱਕ ਕਰਾ ਦੇਣਾ ਲੈ।
ਹਾਂ, ਲਓ ਵੀ।
ਜਮਾਂ ਜਿਵੇਂ ਸ਼ਹਿਦ ਆਉਂਦਾ ਐ ਆਊ ਚਾਰੇ ਥਣਾਂ 'ਚ ਲੈ।
ਬਿਲਕੁਲ ਬਾਈ, ਉਵੇਂ ਹੀ ਆਉਂਦਾ।
ਲੈ।
ਬਾਕੀ ਊਂ ਵੀ ਜੇ ਆਪਾਂ ਗੱਲਬਾਤ ਕਰੀਏ ਯਾਰ, ਵੱਡੀ ਆ ਹਨਾ?
ਵੱਡੀ ਆ ਪੂਰੀ ਲੈ।
ਲਓ ਵੀ ਮਿੱਤਰੋ, ਇਹ ਤੁਹਾਨੂੰ ਮਿਲ ਜਾਣੀ ਅੱਜ।
ਚਾਰੇ ਥਣਾਂ ਦੀ ਵਿੱਚੇ ਵੀਡੀਓ ਤੇ ਗਾਰੰਟੀ ਕਰਾਤੀ ਅਗਲੇ ਨੂੰ।
ਹਾਂ, ਲਓ ਵੀ ਮਿੱਤਰੋ।
ਹਾਕਾ ਵੱਡੀ ਆ ਪੂਰੀ।
17 18 ਲੀਟਰ ਵਾਲੀ ਦੇ ਹਿਸਾਬ ਨਾਲ ਬਾਈ ਆਪਾਂ ਕਿੰਨੇ ਦੀ ਦੇਣੀ?
ਇਹ 52,000 ਦੀ ਵਹਿੜ ਦੇ ਦਾਂਗੇ ਕੱਚੀ ਕੱਚੀ, ਅੱਜ ਹੀ ਤਿਆਰ ਹੋਈ ਤਾਂ ਵਹਿੜ ਵੱਧਦੀ ਆ।
ਆਪਾਂ ਤੇ 16 17 ਲੀਟਰ ਵਾਲੀ ਦਾ ਬਾਈ ਅੱਜ ਦਾ ਰੇਟ?
ਇਹਦਾ ਮੁੱਲ
20 21 ਲੀਟਰ ਵਾਲੇ ਦੇ ਹਿਸਾਬ ਨਾਲ ਗੁਰਦਿੱਤ ਫਿਰ ਕਿੰਨੇ ਦੀ ਦੇਣੀ ਆ? ਪ੍ਰਿੰਟ ਵੀ ਬਹੁਤ ਜ਼ਿਆਦਾ ਚੰਗਾ ਬਾਈ ਗੁਰਦਿੱਤ ਹਨਾ?
ਹਾਂਜੀ।
ਜੇ ਗੱਲ ਕਰੀਏ ਹਨਾ, ਲੇਵਾ ਲੂਆ ਬਹੁਤ ਜ਼ਿਆਦਾ ਸੋਹਣਾ ਕਰਮ ਵਾਲੀ ਨੇ ਬਣਾਇਆ ਹੋਇਆ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮੋਗੇ ਜ਼ਿਲ੍ਹੇ ਦੇ ਪਿੰਡ ਚੜਿੱਕ, ਕੋਠੇ ਚੜਿੱਕ ਵੀ ਕਿਹਾ ਜਾਂਦਾ, ਬਾਈ ਗੁਰਦਿੱਤ ਦੇ ਫਾਰਮ ਤੇ। ਟੋਟਲ ਤੁਹਾਨੂੰ ਅੱਜ ਆਪਾਂ 4 ਤੋਂ 5 ਨਗ ਦਿਖਾਵਾਂਗੇ। ਰੇਟ ਬਿਲਕੁਲ ਜਾਇਜ਼ ਰਹਿਣਗੇ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਹੋਊਗੀ। ਵੀਡੀਓ ਨੂੰ ਅਖੀਰ ਤੱਕ ਸਾਰੇ ਜਣੇ ਜਰੂਰ ਦੇਖ ਲਿਓ। ਗੱਲਬਾਤ ਕਰਦੇ ਆ ਆਪਾਂ ਬਾਈ ਗੁਰਦਿੱਤ ਦੇ ਨਾਲ। ਗੁਰਦਿੱਤ ਬਾਈ, ਸਵਾਗਤ ਕਰਦੇ ਆ ਜੀ।
ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਗੁਰਦਿੱਤ, ਕਿੰਨੇ ਜਾਨਵਰ ਦਿਖਾਉਣੇ ਹੁਣ ਆਪਾਂ?
ਚਾਰ ਆਈ।
ਚਾਰ।
ਤਿੰਨ ਵਹਿੜਾਂ ਗੱਭਣਾਂ ਏ ਤੇ ਇੱਕ ਸੂਈ ਆ।
ਇੱਕ ਸੂਈ ਹੋਈ ਆ ਹਨਾ?
ਵਹਿੜਾਂ ਛੇ ਸੀ, ਦੋਵਾਂ ਦਾ ਹੁਣ ਸੌਦਾ ਹੋ ਗਿਆ।
ਠੀਕ ਆ ਬਾਈ, ਜਿਹੜੀ ਉਹ ਪੰਜਵੀਂ ਪਾਉਣੀ ਸੀ ਆਪਾਂ ਹਨਾ?
ਨਾ, ਦੋ ਸੀ ਬਾਈ।
ਠੀਕ ਆ।
ਹਾਂ।
ਤੇ ਗੱਲਬਾਤ ਕਰੀਏ ਆਪਾਂ ਕਰਦੇ ਤਾਂ ਪਹਿਲੀ ਕਰਮ ਵਾਲੀ ਦੀ ਹਨਾ?
ਹਾਂਜੀ।
ਤੇ ਕਿੰਨੇ ਕੁ ਦਿਨ ਬਾਈ ਇਹ ਹਜੇ ਲੈਂਦੀ ਆ ਤੇ ਕੀ ਇਹਦਾ ਸਾਰਾ ਹਿਸਾਬ ਕਿਤਾਬ ਆ?
ਇਹ ਬਾਈ ਮਾਲਕਾਂ ਨੇ ਦੂਜਾ ਸੂਆ ਕਹਿ ਕੇ ਦਿੱਤੀ ਆ।
ਠੀਕ ਆ ਜੀ।
ਠੀਕ ਆ, ਦੰਦਾਂ 'ਚ ਛਿੱਗੀ ਆ, ਕੰਨੀਆਂ ਹਜੇ ਬਰਾਬਰ ਹੋਈਆਂ ਨਹੀਂ, ਕੋਈ ਦੂਜਾ ਮੰਨ ਲੇ, ਕੋਈ ਭੈਣ ਭਰਾ ਤੀਜਾ ਮੰਨ ਲੇ, ਕੋਈ ਇਤਰਾਜ਼ ਨਹੀਂ।
ਠੀਕ ਆ ਬਾਈ।
ਹਾਂ।
ਤੇ ਕਿੰਨੇ ਕੁ ਦਿਨ ਲੈਂਦੀ ਆ ਹਜੇ ਇਹ?
ਦਿਨ ਬਾਈ 7 ਪਏ ਆ ਹਜੇ।
ਤੋਰੀਂ ਬਾਈ ਇਹਨੂੰ ਇੱਕ ਵਾਰੀ। ਥਣਾਂ ਥੁਣਾਂ ਦੀ ਜਮਾ ਓਕੇ ਆ ਬਾਈ?
ਥਣਾਂ ਦੀ ਬਾਈ ਇੱਕ ਨੰਬਰ ਆ, ਭਾਰ ਦੀ ਗਾਰੰਟੀ ਹੋਊ, ਥਣਾਂ ਦੀ ਭੂਰ ਛਿੱਟੇ ਦੀ ਗਾਰੰਟੀ ਹੋਊ।
ਲਓ ਵੀ ਮਿੱਤਰੋ, ਚੈੱਕ ਕਰੋ ਤੁਸੀਂ। ਤੋਰੀਂ ਬਾਈ ਮਾੜੀ ਜਿਹੀ ਲੰਮੀ, ਥਣ ਥੁਣ ਚੈੱਕ ਕਰਕੇ ਦੇਖੋ। ਬਾਕੀ ਕਲਰ ਪ੍ਰਿੰਟ ਵੀ ਬਹੁਤ ਜ਼ਿਆਦਾ ਚੰਗਾ ਬਾਈ ਗੁਰਦਿੱਤ ਹਨਾ?
ਹਾਂਜੀ।
ਜੇ ਗੱਲ ਕਰੀਏ ਹਨਾ, ਲੇਵਾ ਲੂਆ ਬਹੁਤ ਜ਼ਿਆਦਾ ਸੋਹਣਾ ਕਰਮ ਵਾਲੀ ਨੇ ਬਣਾਇਆ ਹੋਇਆ ਵਾ। ਤੇ ਤੁਸੀਂ ਚੈੱਕ ਕਰੋ ਮਿੱਤਰੋ, ਕੁਆਲਿਟੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਸਾਰੇ ਪਾਸਿਓਂ ਜਿਵੇਂ ਆਪਾਂ ਕਹਿ ਦਈਏ ਬਹੁਤ ਜ਼ਿਆਦਾ ਚੰਗਾ ਵਾ, ਓਨਾ ਹੀ ਅਡਰ ਅੱਗੇ ਨੂੰ ਆ ਤੇ ਓਨਾ ਹੀ ਅਡਰ ਆ ਜਿਹੜਾ ਪਿੱਛੇ ਨੂੰ ਆ। ਬਾਕੀ ਬਾਈ ਸਾਊ ਸ਼ਰੀਫ ਆ।
ਬਹੁਤ ਸਾਊ ਹੈ। ਬਾਈ ਇੱਕ ਹੋਰ ਆ, ਐ ਨਾ ਕੋਈ ਕਹਦੇ ਗਾਂ ਬਣੀ ਫਿਰਦੀ ਸੂ ਪੂਗੀ।
ਸਹੀ ਗੱਲ ਆ।
ਹਜੇ 7-8 ਦਿਨ ਗਾਂ ਦੇ ਪਏ ਆ।
ਇਹਦਾ ਕੁਆਲਿਟੀ ਦਾ ਕਰਕੇ ਜਿਵੇਂ ਆਪਾਂ ਕਹਿ ਦਈਏ ਜੇ ਢਿੱਲਾ ਢੁੱਲਾ ਹਜੇ ਹੈਗੀਆਂ ਕਰਮ ਵਾਲੀ ਹਨਾ।
ਹਾਂ।
ਲੈ ਗੁਰਦਿੱਤ ਮੋੜੀ ਕਰਾਂ ਬਾਈ।
ਵਹਿੜ ਦੇ 7-8 ਦਿਨ ਰੀਜਨਲ ਪਏ ਆ, ਦੰਦਾਂ ਦੱਪਾਂ ਦੀ ਸਾਰਾ ਕੁਝ A to Z video ਦੇ ਵਿੱਚ ਕਲੀਅਰ ਕਰਾ ਦੇ ਲੈ।
ਲਓ ਵੀ ਮਿੱਤਰੋ, ਚੈੱਕ ਕਰ ਲਓ ਕਰਾ ਦੰਦ ਵੀ ਤੁਸੀਂ। ਤੇ ਗੁਰਦਿੱਤ, ਕਿੰਨੇ ਦੁੱਧ ਤੇ ਦੇਣੀ ਆ ਤੇ ਰੇਟ ਇਹਦਾ ਆਪਾਂ ਕੀ ਕਰਨਾ?
ਬਾਈ ਦੁੱਧ ਕੋਈ ਭੈਣ ਭਰਾ ਆਪਾਂ ਨੂੰ ਤਾਂ ਵੱਧ ਦੱਸਿਆ, 26-27 ਲੀਟਰ ਦੱਸਿਆ, ਕੋਈ 20-21 ਲੀਟਰ ਮੰਨ ਕੇ ਸੌਦਾ ਕਰ ਲਵੇ।
ਠੀਕ ਆ, ਤੇ ਓਨਾ ਕੁ ਕੱਢ ਜੂਗੀ ਜਾਣੀ 20-21 ਲੀਟਰ ਵਾਲੇ ਦੇ ਹਿਸਾਬ ਨਾਲ ਗੁਰਦਿੱਤ ਫਿਰ ਕਿੰਨੇ ਦੀ ਦੇਣੀ ਅੱਜ?
ਹਾਂਜੀ। ਇਹ ਬਾਈ 61500 ਦੀ ਵਹਿੜ ਦੇਵਾਂਗੇ, ਬਾਹਰ ਚੋਂ 500 ਛੋੜ ਕਰ ਦਾਂਗੇ।
ਲਓ ਵੀ ਮਿੱਤਰੋ, 61500 ਦੀ ਬਾਈ ਕਹਿੰਦਾ ਤੁਹਾਨੂੰ ਇਹ ਦੇ ਦੇਣੀ ਆ। 62,000 ਮੁੱਲ ਕਰਾ ਕੇ 500 ਰੁਪਈਆ ਜਿਹੜਾ ਵਿੱਚੋਂ ਛੋੜ ਕਰ ਦੇਣਾ। ਉਹਨੂੰ ਚਾਹੇ ਤੁਸੀਂ ਛੋੜ ਸਮਝ ਲਿਓ ਤੇ ਚਾਹੇ ਤੁਸੀਂ ਸਮਝ ਲਿਓ ਵੀ ਰੇਟ ਦੇ ਵਿੱਚ ਇੰਨੇ ਤੇ ਤੁਹਾਨੂੰ ਮਿਲ ਗਈ, ਠੀਕ ਆ। ਲਓ ਵੀ ਚੈੱਕ ਕਰੋ ਕਰਾ। ਬਾਕੀ ਹੈ ਵੀ ਹਜੇ ਸੌਖੀ ਆ ਬਾਈ, ਹਨਾ?
ਬਹੁਤ ਸੌਖੀ ਵੈੜ ਆ ਜੀ।
ਹਾਂ, ਬਰੀਡ ਚ ਆ ਤਾਂ ਕਰਕੇ ਜਿਹੜਾ ਅਡਰ ਉਡਰ ਕਰੀ ਫਿਰਦੀ ਆ, ਹਨਾ, ਹਜੇ ਦਿਨ ਕੱਢ ਜੂਗੀ, ਹਨਾ, ਢਿੱਲਾਂ ਹੈਗੀਆਂ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਗੱਲਬਾਤ ਕਰੀਏ ਕਰਦੇ ਤਾਂ ਆਪਾਂ ਅਗਲੀ ਕਰਮ ਵਾਲੀ ਦੀ, ਹਨਾ।
ਅਗਲੀ ਪਲੂਣ ਵੱਛੀ ਆ ਜੀ, ਬਹੁਤ ਚੰਗੀ ਵੈੜ ਆ, ਲਾਲ ਰੰਗ ਦੀ ਬਦਾਮੀ।
ਠੀਕ ਆ ਜੀ। ਹਾਂ, ਲਓ ਵੀ ਮਿੱਤਰੋ, ਚੈੱਕ ਕਰੋ ਕਰਾ। ਤੇ ਬਾਈ ਕਿੰਨੇ ਕੁ ਦਿਨਾਂ ਦੀ ਕੱਚੀ ਆ ਗੁਰਦਿੱਤ ਇਹ?
ਬਸ ਜੀ 2-4 ਦਿਨ ਕੱਢੂ ਮਸਾਂ ਹੀ।
2-4 ਦਿਨ ਕੱਢੂਗੀ। ਬਾਕੀ ਥਣਾ ਥੁਣਾ ਲੰਗੋ ਜਮਾ ਓਕੇ ਆ, ਹਨਾ।
ਇੱਕ ਨੰਬਰ ਆ ਬਈ,
ਤੇ ਬਾਕੀ ਅਡਰ ਤੁਸੀਂ ਚੈੱਕ ਕਰਕੇ ਦੇਖ ਲਓ ਮਿੱਤਰੋ। ਇਹਦਾ ਅਡਰ ਰਹੂਗਾ ਫਿਕਸ, ਬਿਲਕੁਲ ਫਿਕਸ ਰਹੂਗਾ, ਐ ਨਹੀਂ ਹੋਊਗਾ ਵੀ ਟੁੱਟੀਏ ਜਾਊਗਾ ਬਾਈ, ਹਨਾ।
ਜਮਾ ਫਿਕਸ ਆ ਜੀ।
ਤੇ ਗੁਰਦਿੱਤ ਕਿੰਨੇ ਦੁੱਧ ਦੇ ਹਿਸਾਬ ਕਿਤਾਬ ਤੇ ਆਪਾਂ ਇਹਨੂੰ ਲੈ ਕੇ ਆਏ?
ਦੁੱਧ ਬਈ 16-17 ਲੀਟਰ ਵੈੜ ਦੇ ਦੂ ਆਰਾਮ ਜੀ ਨਾਲ।
ਠੀਕ ਆ। ਤੇ 16-17 ਲੀਟਰ ਵਾਲੀ ਦਾ ਬਾਈ ਅੱਜ ਦਾ ਰੇਟ
ਇਹਦਾ ਮੁੱਲ 55,000 ਵੈੜ ਦਾ ਜੀ,
55,000 ਦੇ ਵਿੱਚ ਤੁਹਾਨੂੰ ਇਹ ਜਿਹੜੀ ਬੈਡ ਮਿਲ ਜਾਣੀ ਹੈ ਮਿੱਤਰੋ। ਅਡਰ ਤੁਸੀਂ ਚੈੱਕ ਕਰ ਲਓ ਵੀਡੀਓ ਦੇ ਵਿੱਚ ਜਿਹੜੀ ਕਰਮ ਵਾਲੀ ਦਿਖਾਈ ਰਹੀ ਹੈ, ਹਨਾ। ਬਾਕੀ ਰੰਗ ਵੱਲੋਂ ਤੇ ਜਾਨ ਵੱਲੋਂ ਤੁਸੀਂ ਦੇਖ ਹੀ ਲਓ, ਬਹੁਤ ਚੰਗੀ ਆ, ਹਨਾ।
ਪਹਿਲੀ ਖੋਲ
ਤੇ ਇਹ ਤੁਹਾਨੂੰ ਮਿਲ ਜਾਣੀ ਹੈ ਅੱਜ 55,000 ਦੀ ਮਿੱਤਰੋ, ਆਫਰ ਵਾਲਾ ਕੰਮ ਹੀ ਹੈ।
55,000 ਦੀ ਦਾਂਗੇ।
ਤੇ ਬਾਕੀ ਅਡਰ ਉਡਰ ਤੁਸੀਂ ਚੈੱਕ ਕਰ ਲਓ, ਥਣ ਦੇਖੋ, ਮੇਨ ਗੱਲ ਹੁੰਦੀ ਹੈ ਥਣ ਤੇ ਸਿੱਧੀ ਸਵਾਈ ਸੂਪੇ ਦੁੱਧ ਦਾ, ਹਨਾ ਬਾਈ। ਖੁਰਾਕ ਨੇ ਅਗਲੇ ਨੇ ਘਰ ਹੀ ਲੈਣਾ ਹੁੰਦਾ ਆਪਦੇ ਹਿਸਾਬ ਕਿਤਾਬ। ਗੱਲਬਾਤ ਕਰੀਏ ਆਪਾਂ ਕਰਦੇ ਤਾਂ ਅਗਲੀ ਕਰਮ ਵਾਲੀ ਦੀ।
ਇਹ 3 ਨੰਬਰ ਤੇ ਵੱਡੀ ਪੰਜਾਬ ਵਾਲੀ ਜਰਸੀ ਆ ਗਈ।
ਠੀਕ ਹੈ ਜੀ। ਇਹ ਦਿਨ ਹਜੇ ਜ਼ਿਆਦੇ ਕੱਢਦੀ ਆ ਮੇਰੇ ਹਿਸਾਬ ਨਾਲ।
ਇਹ 10 ਦਿਨਾਂ ਦੀ ਕੱਚੀ ਆ ਬਈ, 11 ਲੈ ਜੇ ਤਾਂ ਆਪਾਂ 100 ਰੁਪਿਆ ਸੰਭਾਈ ਦਾ, ਇੱਕ ਦਿਨ ਤਾਂ ਅਗਲਾ ਕੱਟਣ ਲੱਗ ਜੇ।
ਠੀਕ ਆ,
ਆਪਾਂ ਚੈਨਲ ਦੇ ਮਾਧਿਅਮ ਰਾਹੀਂ ਗੱਲ ਇਹ ਕਹਿੰਦੇ ਆ, ਠੋਕ ਕੇ ਕਹਿੰਦੇ ਆ।
ਵੀ ਜੇ ਮੰਨ ਲਓ 10 ਦਿਨਾਂ ਤੋਂ ਉੱਤੇ ਚਲੀ ਜਾਂਦੀ ਆ ਤਾਂ ਆਪਾਂ
ਹਾਂ ਹਾਂ, 100 ਰੁਪਿਆ ਸੰਭਾਈ ਦਾ ਇੱਕ ਦਿਨ ਦਾ ਦੇਵਾਂਗੇ, ਆਪਣੀ ਗਾਰੰਟੀ ਹੋਊ ਇਹ ਗੱਲ ਦੀ।
ਠੀਕ ਆ ਬਾਈ,
ਵੈੜ ਦੇ 10 ਦਿਨ ਪਏ ਆ, ਵੈੜ ਆਪਣੇ ਕੋਲ ਆਈ ਆ, ਢਿੱਲਾਂ ਢੁੱਲਾਂ ਬਹੁਤ ਪੰਗਾ, ਵੈੜ ਕੀ ਨਾ ਉਪਰਾ ਕਰੀ ਫਿਰਦੀ ਆ।
ਠੀਕ ਆ ਬਾਈ।
ਵੈੜ ਦਾ ਲੇਵਾ ਨੇੜੋਂ ਵਿਖਾ ਦੇ ਲੈ।
ਬਾਕੀ ਉਹ ਸਾਊ ਸ਼ਰੀਫ ਬਹੁਤ ਹਨਾ, ਜਿਵੇਂ ਆਪਾਂ ਵਿਚਾਲੇ ਖੜਾ ਲਈ ਹਨਾ ਬਾਈ। ਮੋੜਿਓ ਮਾੜਾ ਜਿਹਾ। ਤੇ ਗੁਰਦਿੱਤ ਆਪਾਂ ਨੂੰ ਕਿੰਨੇ ਦੁੱਧ ਦੀ ਓਟ ਤੇ ਆਈ ਇਹ?
ਦੁੱਧ ਵੀਰੇ 14 ਕਿਲੋ ਪਲੂਨ ਦਾ ਦਿੱਤਾ, 17-18 ਲੀਟਰ ਦੁੱਧ ਐਤਕੀ ਦੇਣ ਦਾ ਹੱਕ ਆ, ਵੱਡੀ ਆ ਪੂਰੀ ਫੁੱਲ।
17-18 ਲੀਟਰ ਵਾਲੀ ਦੇ ਹਿਸਾਬ ਨਾਲ ਬਾਈ ਆਪਾਂ ਕਿੰਨੇ ਦੀ ਦੇਣੀ ਹੈ?
ਇਹ 52,000 ਦੀ ਵੈੜ ਦੇ ਦਾਂਗੇ ਕੱਚੀ ਕੱਚੀ, ਅੱਜ ਹੀ ਤਿਆਰ ਹੋਈ ਤਾਂ ਵੈੜ ਵੱਧਦੀ ਆ।
ਆਪਾਂ ਮੰਨ ਲਾ ਕਹਿ ਦਈਏ ਵੀ ਅੱਜ 52,000 ਦੇ ਦੇਣੀ ਆ, ਜੇ ਤਿਆਰ ਹੁੰਦੀ ਆ ਤੇ ਇਹਨੇ ਹੋਰ ਵੀ ਜਾਣੀ ਦੀ ਭਰੇ ਆਉਣਾ ਬਾਈ, ਹਨਾ।
ਹਾਂਜੀ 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 ਹਾਂਜੀ, ਭਰਨਾ ਹੀ ਉਹ ਦਸੀ ਜਾਂਦੀ ਉਹਦਾ ਜੀ।
ਹਾਂ, ਉਹ ਤੁਸੀਂ ਦੇਖ ਹੀ ਰਹੇ ਹੋ। ਬਾਕੀ ਕੁਆਲਿਟੀ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ, ਬਹੁਤ ਜ਼ਿਆਦਾ ਸ਼ੌਕੀਨ ਆ ਜੇ ਗੱਲਬਾਤ ਕਰੀਏ। ਬਾਕੀ ਥਣ ਥੁਣ ਫਲੀਆਂ ਵਰਗਿਆ ਬਾਈ, ਹਨਾ।
ਹਾਂਜੀ, ਫੇਸ ਫੂਸ ਵਿਖਾ ਦਿਓ ਬਾਈ।
ਲਓ ਵੀ ਮਿੱਤਰੋ, ਫੇਸ ਦੇਖੋ ਤੁਸੀਂ ਜਿਵੇਂ।
ਬਾਕੀ ਠੰਡੀ ਸੀਲ ਇੰਨੀ ਆ, ਕੱਦ ਕੁੱਦ ਬਹੁਤ ਆ, ਐਂ ਬਹਿ ਜਾਣਾ ਲੱਤ ਨਾ ਕੋਈ ਚੱਕਰਾਂ ਨਾ ਕੋਈ ਛੱਡਦਾ।
ਹਾਂ, ਲਓ ਵੀ ਮਿੱਤਰੋ, ਮਾਰੋ ਕਰਾ ਚੈੱਕ।
ਲੈ ਐਨ 10 ਦੇਣੀ ਪਿਆ ਨੈਟ ਬਈ, ਲਾਟ ਵਰਗਾ ਚੀਪਾ ਹੋ, ਚਾਰੇ ਥਣਾਂ ਸ਼ਹਿਦ ਵਰਗਾ।
ਨਹੀਂ ਤਾਂ ਬਾਈ
ਲੈ ਲੈ ਥਣਾਂ ਦੀ ਵੀਡੀਓ ਦੇ ਵਿੱਚ ਹੀ ਚੈੱਕ ਕਰਾ ਦੇਣਾ।
ਬਿਲਕੁਲ ਬਿਲਕੁਲ ਬਾਈ, ਆਹ ਦੇਖ ਲਓ ਤੁਸੀਂ।
ਲੈ ਜਮਾਂ ਜਿਵੇਂ ਸ਼ਹਿਦ ਆਉਂਦਾ ਐ ਆਊ ਚਾਰੇ ਥਣਾਂ 'ਚ।
ਹਾਂ, ਲਓ ਵੀ ਮਿੱਤਰੋ, ਬਿਲਕੁਲ ਬਿਲਕੁਲ ਬਾਈ, ਉਵੇਂ ਹੀ ਆਉਂਦਾ।
ਲੈ ਲੈ
ਬਾਕੀ ਊਂ ਵੀ ਜੇ ਆਪਾਂ ਗੱਲਬਾਤ ਕਰੀਏ ਯਾਰ, ਵੱਡੀ ਆ, ਹਨਾ।
ਵੱਡੀ ਆ ਪੂਰੀ। ਲੈ
ਹਾਂ, ਲਓ ਵੀ ਮਿੱਤਰੋ, ਇਹ ਤੁਹਾਨੂੰ ਮਿਲ ਜਾਣੀ ਅੱਜ।
ਐਨ ਚਾਰੇ ਥਣਾਂ ਦੀ ਵਿੱਚੇ ਵੀਡੀਓ ਤੇ ਗਾਰੰਟੀ ਕਰਾਤੀ ਅਗਲੇ ਨੂੰ।
ਹਾਂ, ਲਓ ਵੀ ਮਿੱਤਰੋ, ਗੱਲਬਾਤ ਕਰੀਏ ਆਪਾਂ ਅਖੀਰਲੀ ਦੀ ਬਾਈ, ਆ ਜਾ।
ਹਾਂਜੀ,
ਗੱਲਬਾਤ ਕਰੀਏ ਆਪਾਂ ਇਹਦੀ ਬਾਈ, ਹਨਾ। ਇਹ ਕਿੱਥੋਂ ਲੱਭ ਕੇ ਲਿਆਂਦੀ ਹੈ? ਬਹੁਤ ਜਾਨ ਵਾਲੀ ਵੱਛੀ ਆ ਬਾਈ।
ਇਹ ਬਾਈ ਸਾਹੀਵਾਲ ਵੈੜ ਆ, ਲੋਕਲ ਵੈੜ ਲਈ ਆ, ਕੱਲ ਦੀ ਸੂਈ ਆ।
ਠੀਕ ਹੈ ਜੀ,
ਜੇਰ ਦੀ ਬਾਈ ਵੀਡੀਓ ਬਣਾਈ ਵੀ ਆ ਬਕਾਇਦਾ, ਗਾਰੰਟੀ ਹੋਊਗੀ ਜੇਰ ਦੀ।
ਠੀਕ ਹੈ ਜੀ,
ਜੇ ਕਿਸੇ ਦੇ ਘਰੇ ਜਾ ਕੇ ਲੜ ਵੀ ਸਿੱਟਦੀ ਆ, ਗਾਂ ਵਾਪਸ ਪਾ ਕੇ ਭੇਜ ਦੇ, ਪੈਸੇ ਆਪਦੇ ਦੂਣੇ ਲੈ ਜੀ।
ਠੀਕ ਹੈ ਬਾਈ। ਤੇ ਮਗਰ ਇਹਦੇ ਕੀ ਆ ਬਾਈ?
ਠੀਕ ਹੈ ਨਾ। ਮਗਰ ਇਹਦੇ ਬੱਚਾ ਏ।
ਮਗਰ ਇਹਦੇ ਬੱਚਾ। ਲੈ ਵੀ ਬਾਈ ਤੋਰੀ ਕਰਾਂ।
ਹਾਂਜੀ, ਤੋਰ ਦੇ।
ਲਓ ਵੀ ਮਿੱਤਰੋ, ਬਾਡੀ ਲੈਂਗੁਏਜ ਤੁਸੀਂ ਚੈੱਕ ਕਰਕੇ ਦੇਖੋ, ਥਣ ਥੁਣ ਚੈੱਕ ਕਰੋ, ਬਹੁਤ ਜ਼ਿਆਦਾ ਸ਼ੌਕੀਨ ਆ ਜਿਵੇਂ ਆਪਾਂ ਕਹਿ ਦਈਏ, ਹਨਾ। ਇਹ ਆ ਗਈ ਕ੍ਰੋਸ ਦੇ ਵਿੱਚ ਬਾਈ, ਹਨਾ?
ਇੱਕ ਬਾਈ ਹੋਰ ਭੈਣ ਭਰਾਵਾਂ ਨੂੰ ਦੱਸ ਦਿੰਨੇ ਗੱਲ, ਠੀਕ ਆ ਬਾਈ, ਵੀਡੀਓ 'ਚ ਦੱਸ ਦੇ।
ਠੀਕ ਹੈ ਜੀ।
ਟਾਈਮ ਵਿਖਾ ਦੇ ਥੋੜਾ ਟਾਈਮ।
ਮਿੱਤਰੋ, ਟਾਈਮ ਹੋ ਗਿਆ 5:57।
ਬਾਈ 6 ਵੱਜ ਗਏ, ਠੀਕ ਆ।
ਹਾਂਜੀ।
ਆਪਣਾ ਵੀਡੀਓ ਪਾਉਣ ਦਾ ਸਬੱਬ ਜਾਂ ਤੁਸੀਂ ਆਪਣੇ ਏਰੀਏ 'ਚ ਆਏ ਸੀ ਹਨਾ, ਲੇਟ ਬਣਿਆ ਏ। ਇਹ ਬੈੜ ਬਾਈ ਕਿਲੋ 1.5 ਕਿਲੋ ਦੁੱਧ ਹੀ ਥੱਲੇ ਛੱਡਿਆ ਵਾ, ਤਾਜੀ ਸੂਈ ਕਰਕੇ ਬੈੜ ਚੋਤੀ ਆ ਕੀਰਾ।
ਹਾਂਜੀ। ਠੀਕ ਆ ਬਾਈ।
ਹਾਂ, ਬੋਲਾ ਕੱਢਿਆ 3 ਲੀਟਰ।
3 ਲੀਟਰ, ਠੀਕ ਆ।
ਹਾਂ, ਠੰਡੀ ਸੀਲ ਇੰਨੀ ਆ ਬਾਈ, ਐ ਨੀ ਵੀ ਬੱਚਾ ਹੋ ਉੱਥੇ ਫਿਰਦਾ ਵੀ ਸਾਹੀਵਾਲ ਵਾਲਾ ਕੰਮ ਨੀਗਾ, ਐਂ ਥੱਲੇ ਬਹਿ ਜਾ ਲੈ।
ਲਓ ਵੀ ਬਾਈ। ਹਾਂਜੀ। ਲਓ ਵੀ ਮਿੱਤਰੋ, ਦੇਖੋ ਕਰਾਂ, ਨਹੀਂ ਤਾਂ ਸਾਹੀਵਾਲ ਦਾ ਬਾਈ ਭੱਜਦੀਆਂ ਕਿ ਨਹੀਂ?
ਲੈ ਲੈ, ਉਹ ਜਿਹਾ ਕੰਮ ਨੀ, ਭਲਾ ਵਿਹੜੇ ਦੇ ਵਿਚਾਲੇ ਬਹਾ ਕੇ ਚੋ ਲਾ।
ਬਿਲਕੁਲ ਬਾਈ, ਤੋਰੀ ਕਰਾਂ ਬਾਈ।
ਹਾਂ
ਗੁਰਦਿੱਤ, ਫਿਰ ਅੱਜ ਦੇ ਟਾਈਮ ਦੇ ਵਿੱਚ ਆਪਣੇ ਹਿਸਾਬ ਨਾਲ, ਤਜਰਬੇ ਦੇ ਹਿਸਾਬ ਨਾਲ ਕਿੰਨਾ ਦੁੱਧ ਪਾ ਜੂਗੀ ਕਰਮ ਵਾਲੀ?
ਬਾਈ ਯਾਰ, ਦੁੱਧ ਬਾਈ ਆਪਾਂ ਨੂੰ 16 17 ਦੱਸਿਆ, ਕੋਈ 15 ਮੰਨ ਲੇ, 14 ਮੰਨ ਲੇ, 10 ਮੰਨ ਲੇ, ਦੁੱਧ ਬਾਈ ਅਗਲੇ ਨੇ ਆਪਦੀ ਸੇਵਾ ਨਾਲ ਚੋਣਾ।
ਸੇਵਾ ਨਾ ਕਰਨਾ। ਬਾਕੀ ਦੁੱਧ ਇਹਦਾ ਹੁੰਦਾ ਜਿਵੇਂ ਮੱਝਾਂ ਵਰਗਾ ਬਾਈ, ਹਨਾ?
ਜਿਹੜੀ ਆਪਣੀ ਗਾਰੰਟੀ ਥਣਾਂ ਦੀ ਇੱਕ ਨੰਬਰ ਆਗਾ।
ਠੀਕ ਆ ਬਾਈ, ਤੇ ਅੱਜ ਕੀ ਰੇਟ ਦੇ ਵਿੱਚ ਆਪਾਂ ਦੇ ਦੇਣੀ ਆ ਬਾਈ ਇਹ?
ਇਹਦਾ 55,000 ਦੀ ਵੈੜ ਦੇ ਦਾਂਗੇ ਬਾਈ ਅੱਜ।
ਲਓ ਵੀ ਮਿੱਤਰੋ, 55,000 ਦੀ ਤੁਹਾਨੂੰ ਵੈੜ ਜਿਹੜੀ ਅੱਜ ਮਿਲ ਜਾਣੀ ਆ। ਬਾਕੀ ਹਨਾ,
ਬਾਈ ਬੱਚਾ ਛੱਡਣਾ ਛੱਡ ਲੈ ਕੋਈ ਭੈਣ ਭਰਾ ਨੇ, ਆਪਾਂ ਧਾਰਾਂ ਮਾਰ ਕੇ ਵੀਡੀਓ 'ਚ ਵਿਖਾ ਵੀ ਦਿੰਨੇ ਆ।
ਲਓ ਵੀ ਮਿੱਤਰੋ, ਬਾਕੀ ਬੱਚੇ ਬੁੱਚੇ ਦਾ ਤਾਂ ਮੈਨੂੰ ਲੱਗਦਾ ਇਹ ਕਰਦੀ ਨਹੀਂ ਬਾਈ, ਹਨਾ, ਜਮਾਂ ਹੀ, ਹਨਾ?
ਬਾਈ ਜਮਾਂ ਹੀ ਨਹੀਂ ਯਾਰ, ਆਹ ਲੈ ਬਿਨਾਂ ਬੱਚੇ ਤੋਂ ਫੇਰ ਪਾਸ ਮੈਂ ਜੀ ਨਾ ਧਾਰਾਂ ਮਾਰ ਕੇ ਵਿਖਾ ਦਿੰਨੇ ਆ।
ਹਾਂ ਹਾਂ। ਲਓ ਵੀ ਮਿੱਤਰੋ, ਚੈੱਕ ਕਰੋ ਕਰਾਂ ਤੁਸੀਂ। ਤੇ ਮੁੰਡੇ ਦੀ ਚਵਾਈ ਵੀ ਦੇਖੋ ਸਿੱਧੀ ਲੀਟਰ ਤੇ ਜਾਂਦੀ ਆ। ਲਓ ਵੀ ਮਿੱਤਰੋ, ਇਹ ਵੀ ਤੁਹਾਨੂੰ ਅੱਜ ਦੇ ਟਾਈਮ ਦੇ ਵਿੱਚ ਜਾਇਜ਼, ਬਿਲਕੁਲ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ।
ਇੱਕ ਬਾਈ ਆਏ ਨੇ, ਇੱਕ ਲੋਕਾਂ ਦੇ ਸੂਈ ਹੁੰਦੀ 10 ਦਿਨਾਂ ਦੀ ਕਹਿ ਦਿੰਦੇ ਆ ਵੀ ਕੱਲ ਦੀ ਸੂਈ ਆ।
ਹਾਂ ਹਾਂ,
ਲੈ ਕੈਮਰੇ 'ਚ ਵਿਖਾ ਦੇ ਜਾਵਾਂ, ਖੱਟਾ ਬੋਲਾ ਹੋਊ।
ਬਿਲਕੁਲ ਬਿਲਕੁਲ ਬਾਈ, ਹਨਾ, ਹਾਂ।
ਲੈ ਲੈ ਜਮਾਂ ਬੋਲਾ ਖੱਟਾ, ਕੋਈ ਬਣਾ ਕੇ ਐਨ ਟਿਕਾ ਕੇ ਰਹੀ ਨਾ ਵੇਖ ਲੈ।
ਸਹੀ ਗੱਲ ਆ ਬਾਈ, ਹਨਾ। ਹਾਂ
ਹੁਣ ਪਸਮਾ ਵੀ ਵਿਖਾ ਦੇ, ਹੁਣ ਪਸਮਾ ਕੀਤਾ ਵੈੜ ਨੇ ਦੂਰੀ ਯਾਰ, ਵੇਖ ਲੈ ਬਾਈ।
ਹਾਂ, ਲਓ ਵੀ ਮਿੱਤਰੋ, ਆਹ ਦੇਖ ਲਓ ਬਾਈ, ਪਸਮਾ ਹੋ ਗਿਆ। ਬਾਕੀ ਬੱਚੇ ਦਾ ਵੀ ਨਹੀਂ ਕਰਦੀ ਜੇ ਆਪਾਂ ਕਹੀਏ, ਹਨਾ, ਜ਼ਿਆਦਾ, ਹਨਾ, ਨਹੀਂ ਤਾਂ ਬੱਚੇ ਦਾ ਕਰ ਲੱਗ ਜਾਂਦੇ ਆ।
ਲੈ
ਲਓ ਵੀ ਮਿੱਤਰੋ, ਚੈੱਕ ਕਰੋ ਫਿਰ।
ਤੋਰ ਦੇ ਫੇਰ ਕੁਲਜੀਤ ਮਾੜੀ ਜੀ ਵਿਖਾ ਦੇ।
ਦੇਖੋ ਬਈ, ਬੈੜ ਦਾ ਪਸਮਾ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਚੰਗਾ ਅਡਰ, ਜਿਵੇਂ ਆਪਾਂ ਕਹੀਏ ਨਾ ਫਿੱਟ ਫਾਟ ਹੋ ਗਿਆ ਹੁਣ।
ਆ ਹੁਣ ਪਸਮਾ ਵੇਖ ਬਾਈ,
ਕਿਉਂਕਿ ਜੇ ਆਪਾਂ ਗੱਲਬਾਤ ਕਰੀਏ ਪਹਿਲਾਂ, ਹਨਾ, ਥੋੜਾ ਜਿਹਾ ਲੇਟ ਹੋ ਗਏ ਵੀਡੀਓ ਬਣਾਉਣ ਦੇ ਵਿੱਚ, ਬਾਈ ਉਹਨਾਂ ਨੇ ਇਹਦਾ ਜਿਹੜਾ ਬੌਲਾ ਉਹ ਕੱਢਤਾ ਸੀ, ਹਨਾ। ਫੇਰ ਵੀ ਜੇ ਆਪਾਂ ਕਹੀਏ ਬਿਨਾਂ ਬੱਚੇ ਤੋਂ ਪਸਮ ਗਈ ਕਰਮ ਵਾਲੀ, ਹਨਾ।
ਆ ਵਿਖਾ ਦੇ ਪਿੱਛੋਂ ਲੇਵਾ ਬਾਈ।
ਲਓ ਵੀ ਮਿੱਤਰੋ, ਦੇਖੋ ਕਰਾਂ ਕਿਉਂ ਬਣਦੀ ਹੈ ਨਾ ਗੱਲਬਾਤ। ਥਣ ਦੇਖੋ ਤੁਸੀਂ ਯਾਰ, ਜਿਵੇਂ ਪੀੜ੍ਹੀ ਦੇ ਪਾਵੇ ਨਹੀਂ ਹੁੰਦੇ ਗੁਰਦਿੱਤ, ਉਵੇਂ ਆ। ਲਓ ਜੀ, ਅੱਜ ਫਿਰ ਇਹ ਕਿੰਨੇ ਦੀ ਦੇ ਦੇਣੀ ਆ ਬਾਈ?
ਇਹ 55,000 ਦੀ ਬੈੜ ਦੇ ਦਾਂਗੇ ਬਾਈ ਅੱਜ ਯਾਰ।
ਲਓ ਵੀ ਮਿੱਤਰੋ, 55,000 ਦੇ ਵਿੱਚ ਤੁਹਾਨੂੰ ਇਹ ਜਿਹੜੀ ਵੈੜ ਮਿਲ ਜਾਣੀ ਹੈ। ਇੱਕ ਵਾਰ ਨਾ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦੇ, ਕਿਉਂਕਿ ਬਾਕੀ ਦਾ ਤਕਰੀਬਨ ਦਰਸ਼ਕ ਵੀਰ ਆਪਣੇ ਚੈਨਲ ਨਾਲ ਜਿਹੜੇ ਜੁੜੇ ਹੋਏ ਆ ਸਾਰੇ ਜਾਣਦੇ ਹੀ ਆ, ਪਰ ਕਈ ਵਾਰੀ ਨਵੇਂ ਸੱਜਣ ਜੁੜ ਜਾਂਦੇ ਆ ਨਾ, ਉਹਨਾਂ ਨੂੰ ਥੋੜਾ ਜਿਹਾ ਐਡਰੈਸ ਕਨਫਰਮ ਕਰਾ ਦਈਏ ਬਾਈ ਆਪਾਂ।
ਪਿੰਡ ਚੜੈਕਾ ਬਾਈ, ਜ਼ਿਲ੍ਹਾ ਮੋਗਾ ਏ। ਫੋਨ ਨੰਬਰ 8901755663।
ਬਾਕੀ ਬਾਈ ਗੁਰਦਿੱਤ ਦਾ ਨੰਬਰ ਸਕਰੀਨ ਦੇ ਉੱਪਰ।
ਬੈੜਾਂ ਤਿੰਨ ਤੜਕੇ ਹੋਰ ਆ ਜਾਣਗੀਆਂ ਬਾਈ, ਜੇ ਕਿਸੇ ਨੇ ਲੈਣੀਆਂ ਤੜਕੇ 7 ਗਾਂਗਾਂ ਹੋਣਗੀਆਂ।
ਠੀਕ ਆ ਬਾਈ, ਕਿਉਂਕਿ ਅੱਜ ਵੀ ਇਹੀ ਸੱਤਾਂ ਦਾ ਹੀ ਪਾਉਣੀ ਸੀਗੀ ਤੇ ਦੋ ਜਿਹੜੀਆਂ ਤਿੰਨਾਂ ਦਾ ਸੌਦਾ ਹੋ ਗਿਆ, ਹਨਾ ਬਾਈ।
ਹਾਂ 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 ਬਾਈ,
ਤੇ ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਕੋਈ ਵੀ ਤਸੱਲੀ ਪਰਖ ਕਰਨੀ ਆ ਤੁਸੀਂ ਆਪਦੇ ਪੱਧਰ ਤੇ ਕਰ ਸਕਦੇ ਹੋ, ਕਿਉਂਕਿ ਬਾਈ ਆਪਦੀ ਸਮਝ ਦੇ ਨਾਲ ਖਰੀਦ ਕੇ ਲੈ ਕੇ ਆਇਆ, ਅੱਗੇ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਕੇ ਲੈ ਕੇ ਜਾਣੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਆ ਗਏ ਬਾਈ।
ਜਿਉਂਦੇ ਵਸਦੇ ਰਹੋ ਜੀ, ਧੰਨਵਾਦ।